ਮੇਰੇ ਪਾਪਾ ਜੀ ਮੇਰੇ ਨਾਲ ਬੈਠੇ ਹੋਏ ਨੇ, ਮੈਨੂੰ ਇੰਜ ਮਹਿਸੂਸ ਹੋਇਆ। ਸਭ ਤੋਂ ਪਹਿਲਾਂ Rajvir Jawanda ਦੀ ਫਿਲਮ ਉਸ ਦੇ ਪਰਿਵਾਰ, ਯਾਨੀ ਕਿ ਉਸ ਦੀ ਮਾਤਾ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੀ ਨੰਨੀ ਮੁੰਨੀ ਬੱਚੀ ਅਮਾਨਤ ਕੌਰ ਵੱਲੋਂ ਦੇਖੀ ਗਈ। ਫਿਲਮ ਦੇਖਣ ਤੋਂ ਬਾਅਦ ਜਦੋਂ ਸਿਨੇਮਾ ਘਰ ਤੋਂ ਬਾਹਰ ਆਏ, ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ Rajvir Jawanda ਦੀ ਤੇਰਾਂ ਸਾਲ ਦੀ ਲੜਕੀ ਅਮਾਨਤ ਕੌਰ ਦੇ ਨਾਲ। ਅਮਾਨਤ ਕੌਰ ਨੇ ਕਿਹਾ, ਜਦੋਂ ਮੈਂ ਫਿਲਮ ਦੇਖ ਰਹੀ ਸੀ Yamla, ਤਾਂ ਮੈਨੂੰ ਇੰਜ ਲੱਗਿਆ ਮੇਰੇ ਪਿਤਾ, ਸਵਰਗੀ ਪਿਤਾ Rajvir Jawanda ਮੇਰੇ ਨਾਲ ਬੈਠੇ ਹੋਏ ਨੇ। ਮੈਂ ਇਹ ਸਾਰੀ ਫਿਲਮ ਦੇ ਵਿੱਚ ਮਹਿਸੂਸ ਕੀਤਾ। ਤੇ ਦੂਸਰੇ ਪਾਸੇ Yamla film cinema ਘਰਾਂ ਦੇ ਵਿੱਚ ਲਾਂਚ ਹੋ ਗਈ ਹੈ, ਵੱਡੇ ਪੱਧਰ ਤੇ ਸਿਨੇਮਾ ਘਰਾਂ ਦੇ ਵਿੱਚ ਦੇਖੀ ਵੀ ਜਾ ਰਹੀ ਹੈ। Rajvir Jawanda ਜਿੰਨੀ ਜਿੰਨੀ ਦੇਰ ਇਸ ਦੁਨੀਆ ਤੇ ਰਹੇ, ਉਹਨਾਂ ਦੀ ਗਾਇਕੀ ਬੇਕਮਾਲ ਬਾਕਮਾਲ ਰਹੀ। ਉਹਨਾਂ ਨੇ ਜੋ ਵੀ ਗੀਤ ਗਾਏ, ਉਹ ਘਰ ਪਰਿਵਾਰ ਦੇ ਵਿੱਚ ਬੈਠ ਕੇ ਸੁਣੇ ਜਾ ਸਕਦੇ ਸੀ। Rajvir Jawanda ਉਹ ਗਾਇਕ ਸਨ ਜਿਨ੍ਹਾਂ ਨੇ ਪੰਜਾਬ ਦੀਆਂ ਮਾਵਾਂ ਦੀ, ਜਿਨ੍ਹਾਂ ਨੇ ਪੰਜਾਬ ਦੀਆਂ ਧੀਆਂ ਦੀ ਤੇ ਜਿਨ੍ਹਾਂ ਨੇ ਪਿਓ ਦੇ ਪੱਗ ਦੀ ਗੱਲ ਕੀਤੀ। Rajvir Jawanda ਉਹ ਗਾਇਕ ਸੀ ਜਿਸ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਤੁਸੀਂ ਦੇਸ਼ਾਂ ਅਤੇ ਵਿਦੇਸ਼ਾਂ ਦੀ ਧਰਤੀ ਤੇ ਪੱਕੇ ਤੌਰ ਤੇ ਨਾ ਜਾਓ, ਜ਼ਮੀਨਾਂ ਨਾ ਜਾ ਨਾ ਵੇਚੋ, ਜ਼ਮੀਨਾਂ ਕਿਸੇ ਕੌਮ ਦਾ ਸਰਮਾਇਆ ਹੁੰਦੀਆਂ ਨੇ। ਸੱਭਿਆਚਾਰ ਦੀ ਗੱਲ ਕੀਤੀ ਗਈ, ਕਲਚਰ ਦੀ ਗੱਲ ਕੀਤੀ ਗਈ, ਪੰਜਾਬ ਦੇ ਪਹਿਰਾਵੇ ਦੀ ਗੱਲ ਕੀਤੀ ਗਈ, ਪੰਜਾਬ ਦੀ ਬੋਲੀ ਦੀ ਗੱਲ ਕੀਤੀ ਗਈ। ਇਹ ਦੇਣ ਹੈ Rajvir Jawanda ਦੀ। Rajvir Jawanda ਦਾ ਜਦੋਂ ਐਕਸੀਡੈਂਟ ਹੋਇਆ, ਪੱਤਰਕਾਰ ਭਾਈਚਾਰੇ ਨੇ ਪਲ ਪਲ ਦੀ ਖਬਰ ਦੁਨੀਆ ਭਰ ਦੇ ਪੰਜਾਬੀਆਂ ਨੂੰ ਦਿੱਤੀ। ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਅਰਦਾਸਾਂ ਕੀਤੀਆਂ ਗਈਆਂ, ਕਿਉਂਕਿ ਇਹ ਅਪੀਲ ਸੀ Rajvir Jawanda ਦੀ ਧਰਮ ਪਤਨੀ, ਉਹਨਾਂ ਦੇ ਲੜਕੇ ਅਤੇ ਲੜਕੀ ਦੀ, ਉਹਨਾਂ ਦੇ ਮਾਤਾ ਦੀ ਅਤੇ ਜਿੰਨੇ ਵੀ ਫਿਲਮ ਜਾਂ ਗਾਇਕ ਇੰਡਸਟਰੀ ਦੇ ਲੋਕ ਨੇ, ਸਾਰਿਆਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ Rajvir Jawanda ਦੇ ਲਈ ਅਰਦਾਸ ਕੀਤੀ ਜਾਵੇ। ਲੇਕਿਨ Rajvir Jawanda ਨੂੰ ਕੀ ਪਤਾ ਸੀ ਕਿ ਜਿਹੜੀ ਫਿਲਮ ਦੇ ਵਿੱਚ ਮੇਰਾ ਮੇਨ ਕਿਰਦਾਰ ਹੈ, ਜਿਹੜੀ ਫਿਲਮ ਦੇ ਵਿੱਚ ਮੈਂ ਕੁਝ ਆਪਣੇ ਪੱਖ, ਕੁਝ ਹਵਾਲੇ ਛੱਡ ਕੇ ਜਾ ਰਿਹਾ ਹਾਂ, ਉਹ ਮੈਂ ਨਹੀਂ ਦੇਖਾਂਗਾ। ਜੇ ਅੱਜ ਉਹ ਹੁੰਦਾ, ਉਹਨੇ ਸਿਨੇਮਾ ਘਰ ਦੇ ਵਿੱਚ ਕਈ ਲੋਕਾਂ ਦੇ ਨਾਲ ਬੈਠ ਕੇ ਫਿਲਮ ਵੀ ਦੇਖਣੀ ਦੇਖਣੀ ਸੀ ਤੇ ਲੋਕਾਂ ਨੂੰ ਅਪੀਲ ਵੀ ਕਰਨੀ ਸੀ ਕਿ Yamla film ਦੇਖੀ ਜਾਏ। Yamla film ਵੀ ਘਰ ਪਰਿਵਾਰ ਦੇ ਵਿੱਚ ਬੈਠ ਕੇ ਦੇਖੀ ਜਾ ਸਕਦੀ ਹੈ। ਇਹ ਅਪੀਲ ਹੈ ਉਹਨਾਂ ਦੀ ਧੀ ਅਮਾਨਤ ਕੌਰ ਵੱਲੋਂ, ਇਹ ਅਪੀਲ ਹੈ ਉਹਨਾਂ ਦੀ ਮਾਤਾ ਵੱਲੋਂ ਤੇ ਇਹ ਅਪੀਲ ਹੈ ਸਾਰੇ ਪੱਤਰਕਾਰ ਭਾਈਚਾਰੇ ਵੱਲੋਂ ਕਿ ਦੋ ਤੋਂ ਢਾਈ ਸੌ ਤਿੰਨ ਸੌ ਰੁਪਏ ਸਾਨੂੰ ਜ਼ਰੂਰ ਖਰਚਣਾ ਚਾਹੀਦਾ ਹੈ। ਇਹ ਇੱਕ ਸੱਚੀ ਸੁੱਚੀ ਜਿਹੜੀ ਸ਼ਰਧਾਂਜਲੀ ਹੋਵੇਗੀ Rajvir Jawanda ਨੂੰ। Rajvir Jawanda ਨੇ ਲੋਕਾਂ ਦੇ ਦਿਲਾਂ ਦੇ ਵਿੱਚ ਥਾਂ ਬਣਾਈ ਤੇ ਲੋਕਾਂ ਦੇ ਦਿਲਾਂ ਦੇ ਵਿੱਚੋਂ ਨਿਕਲਣਾ ਵੀ ਜਿਹੜਾ ਹੈ ਮੁਸ਼ਕਲ ਹੈ, ਕਿਉਂਕਿ ਜਿਸ ਤਰ੍ਹਾਂ ਦੇ ਉਸਨੇ ਗੀਤ ਗਾਏ, ਜਿਸ ਤਰ੍ਹਾਂ ਦੀ ਉਹਨਾਂ ਦੀ ਅਦਾਕਾਰੀ ਰਹੀ, ਭਾਵੇਂ ਉਹਨਾਂ ਦੇ ਮੇਨ ਰੋਲ ਨਹੀਂ ਰਹੇ, ਮੇਨ ਉਹਨਾਂ ਨੇ ਫਿਲਮਾਂਕਣ ਨਹੀਂ ਕੀਤਾ, ਲੇਕਿਨ ਇਸ ਦੇ ਬਾਵਜੂਦ ਜੋ ਕੁਝ ਵੀ ਉਸਨੇ ਪੰਜਾਬ ਨੂੰ ਪਰੋਸਿਆ, ਉਹਦੇ ਵਿੱਚ ਧੀਆਂ ਭੈਣਾਂ ਨੂੰ ਧੀਆਂ ਭੈਣਾਂ ਦੀ ਵੀ ਨਾਂ ਲਿਆ ਗਿਆ, ਪੰਜਾਬ ਦੀ ਜਵਾਨੀ ਦਾ ਵੀ ਨਾਮ ਲਿਆ ਗਿਆ, ਪੰਜਾਬ ਦੇ ਬਜ਼ੁਰਗਾਂ ਦਾ ਵੀ ਨਾਮ ਲਿਆ ਗਿਆ ਤੇ ਸਰਦਾਰੀ ਤੱਕ ਵੀ ਗੱਲ ਕੀਤੀ ਗਈ। ਇਹ ਦੇਣ ਹੈ ਸਵਰਗੀ Rajvir Jawanda ਦੀ ਪੂਰੀ ਪੰਜਾਬੀਅਤ ਨੂੰ, ਜਿੱਥੇ ਵੀ ਦੁਨੀਆ ਭਰ ਦੇ ਕੋਨਿਆਂ ਦੇ ਵਿੱਚ ਪੰਜਾਬੀ ਵਸਦੇ ਨੇ। ਤੇ ਜਿਸ ਦਿਨ ਉਹਨਾਂ ਦੀ ਮੌਤ ਦਾ ਪਤਾ ਲੱਗਿਆ, ਲੋਕ ਹੁੱਬ ਹੁੱਬ ਕੇ ਰੋਏ, ਲੋਕਾਂ ਨੇ ਭੁੱਬਾਂ ਮਾਰੀਆਂ। ਲੇਕਿਨ ਹੁਣ ਇਹ ਅਪੀਲ ਕੀਤੀ ਗਈ ਹੈ Yamla ਦੇ ਡਾਇਰੈਕਟਰ ਵੱਲੋਂ, Yamla ਦੇ ਜਿਹੜੇ ਨਾਲ ਹੋਰ ਫਿਲਮੀ ਐਕਟਰ ਸੀ Rajvir Jawanda ਦੇ ਨਾਲ, ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਪੰਜਾਹ ਪਰਸੈਂਟ ਕਮਾਈ ਜਿੰਨੀ ਵੀ ਇਸ ਫਿਲਮ ਨੇ ਕੀਤੀ, ਉਹ Rajvir Jawanda ਦੇ ਮਾਤਾ ਨੂੰ, ਉਹਨਾਂ ਦੀ ਲੜਕੀ, ਲੜਕੇ ਅਤੇ ਉਹਨਾਂ ਦੀ ਧਰਮ ਪਤਨੀ ਨੂੰ ਦਿੱਤੀ ਜਾਵੇਗੀ। ਜਦੋਂ ਲੋਕਾਂ ਨੇ ਫਿਲਮ ਵੇਖੀ, ਲੋਕਾਂ ਦੇ ਰਿਵਿਊ ਵੀ ਚੰਗੇ ਨੇ। ਜੇਕਰ ਅਸੀਂ ਸੋਚਦੇ ਹਾਂ ਕਿ ਸੱਚੀ ਸ਼ਰਧਾਂਜਲੀ, ਅਸੀਂ ਆਰ ਆਈ ਪੀ ਵੀ ਲਿਖਿਆ, ਅਸੀਂ ਬਹੁਤ ਚੀਜ਼ਾਂ ਲਿਖੀਆਂ ਕਿ ਤੂੰ ਸਾਡੇ ਦਿਲਾਂ ਦੇ ਵਿੱਚ ਹੈ। ਪੰਜਾਬੀ ਭੁੱਲਣ ਲੱਗਿਆਂ ਵੀ ਮਿੰਟ ਲਾਉਂਦੇ ਨੇ ਤੇ ਪੰਜਾਬੀ ਯਾਦ ਕਰਨ ਲੱਗਿਆਂ ਵੀ ਮਿੰਟ ਲਾਉਂਦੇ ਨੇ ਤੇ ਪੰਜਾਬੀ ਲੋਕਾਂ ਦੇ ਦਿਲ ਦੇ ਵਿੱਚ ਥਾਂ ਬਣਾਉਣ ਲੱਗਿਆਂ ਵੀ ਮਿੰਟ ਲਾਉਂਦੇ ਨੇ। ਤੇ ਲੇਕਿਨ ਹੁਣ ਅਪੀਲ ਹੈ ਉਹਨਾਂ ਦੀ ਮਾਤਾ, ਉਹਨਾਂ ਦੀ ਬੱਚੀ ਅਤੇ ਸਾਰੀ ਜਿਹੜੀ ਫਿਲਮ ਦੇ ਕਾਸਟਿੰਗ ਡਾਇਰੈਕਟਰ ਨੇ ਕਿ ਇਸ ਫਿਲਮ ਨੂੰ ਵੱਧ ਤੋਂ ਵੱਧ ਵੇਖਿਆ ਜਾਵੇ। ਵੇਖਣਾ ਜਾਂ ਨਹੀਂ ਵੇਖਣਾ ਇਹ ਤੁਹਾਡੀ ਮਰਜ਼ੀ, ਲੇਕਿਨ ਜੇਕਰ ਅਸੀਂ ਸੱਚੀ ਸ਼ਰਧਾਂਜਲੀ ਚਾਹੁੰਦੇ ਹਾਂ ਕਿ ਮਾਤਾ ਪਿਤਾ ਨੂੰ ਕੁਝ ਪਰਸਨਲੀ ਜਿਹੜੀ ਹੈ ਸਪੋਰਟ ਹੋਵੇ, ਕਿਉਂਕਿ ਜਿਸ ਤਰ੍ਹਾਂ ਡਾਇਰੈਕਟਰ ਹੋਰਾਂ ਨੇ, ਗੁਰਪ੍ਰੀਤ ਘੁੱਗੀ ਹੋਰਾਂ ਨੇ ਜਿਸ ਤਰ੍ਹਾਂ ਰੋ ਕੇ ਕਿਹਾ ਕਿ ਉਹ ਅੱਜ ਸਾਡੇ ਵਿਚਕਾਰ ਨਹੀਂ, ਅੱਜ ਸਾਨੂੰ ਉਸ ਦੀ ਕਮੀ ਮਹਿਸੂਸ ਹੋ ਰਹੀ ਹੈ। ਅੱਜ ਪੰਜਾਬੀਆਂ ਨੂੰ ਤਾਂ Rajvir Jawanda ਦੀ ਕਮੀ ਮਹਿਸੂਸ ਹੋ ਰਹੀ ਹੈ, ਲੇਕਿਨ ਇਸ ਤੋਂ ਜ਼ਿਆਦਾ ਉਹਨਾਂ ਦੀ ਮਾਤਾ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਦੋ ਛੋਟੇ ਬੱਚਿਆਂ ਨੂੰ ਹੋ ਰਹੀ ਹੈ ਤੇ ਜਿਹੜੀ ਹਮੇਸ਼ਾ ਉਹਨਾਂ ਦੇ ਦਿਲ ਦੇ ਵਿੱਚ ਪਿਤਾ ਦੀ ਘਾਟ, ਪਾਪਾ ਦੀ ਘਾਟ ਜਿਹੜੀ ਖੜਕਦੀ ਰਹੇਗੀ।
ਇਸ ਕਰਕੇ Yamla ਦੇ ਵਿੱਚ ਕੀ ਹੈ, Yamla ਦੇ ਵਿੱਚ ਕਿਸ ਤਰ੍ਹਾਂ ਦੀ ਅਦਾਕਾਰੀ ਕੀਤੀ ਹੈ Rajvir Jawanda ਅਤੇ ਉਸ ਦੇ ਸਹਿਯੋਗੀ ਐਕਟਰਾਂ ਨੇ, ਉਸ ਨੂੰ ਉਸ ਫਿਲਮ ਨੂੰ ਸਾਨੂੰ ਜ਼ਰੂਰ ਦੇਖਣਾ ਚਾਹੀਦਾ ਹੈ। ਇੱਕ ਪਾਸੇ Rajvir Jawanda, ਦੂਸਰੇ ਪਾਸੇ ਜਿਨ੍ਹਾਂ ਨੇ ਉਸ ਫਿਲਮ ਦੇ ਵਿੱਚ ਕੰਮ ਕੀਤਾ, ਕਿਉਂਕਿ ਉਹ ਕਹਾਣੀ ਹੈ ਇੱਕ ਗਾਇਕ ਦੀ ਕਿ ਉਹ ਗਾਇਕ ਬਣਨਾ ਚਾਹੁੰਦਾ ਹੈ। ਕਹਾਣੀ ਹੈ ਇੱਕ ਇਸ਼ਕ ਮੁਸ਼ਕ ਦੀ, ਕਹਾਣੀ ਹੈ ਉਸ ਐਕਟਰ ਦੀ ਜਿਸ ਦੀ ਜ਼ਿੰਦਗੀ ਦੇ ਵਿੱਚ ਕਈ ਉਤਰਾਅ ਚੜ੍ਹਾਅ ਯਾਨੀ ਕਿ ਅਪਸ ਐਂਡ ਡਾਊਨ ਆਏ। ਇਸ ਕਰਕੇ ਵੱਖ-ਵੱਖ ਪੱਤਰਕਾਰ ਭਾਈਚਾਰਕ ਹਵਾਲੇ ਵੱਲੋਂ ਜਿਹੜੇ ਫਿਲਮੀ ਐਕਟਰ, ਖਾਸ ਕਰਕੇ ਗੁਰਪ੍ਰੀਤ ਘੁੱਗੀ ਹੋਣਾਂ ਵੱਲੋਂ ਅਤੇ ਹੋਰ ਜਿਹੜੇ ਐਕਟਰ ਜਿਨ੍ਹਾਂ ਨੇ ਇਸ ਫਿਲਮ ਦੇ ਵਿੱਚ ਰੋਲ ਅਦਾ ਕੀਤੇ, ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ Rajvir Jawanda ਦੀ ਫਿਲਮ, ਜਿਸ ਦੇ ਵਿੱਚ ਉਹਨਾਂ ਦੀ ਮੁੱਖ ਭੂਮਿਕਾ ਹੈ, ਉਸ ਨੂੰ ਦੇਖਿਆ ਜਾਵੇ। ਇੱਕ ਪਾਸੇ Rajvir Jawanda ਤੇ ਦੂਸਰੇ ਪਾਸੇ ਪੰਜਾਬੀ। ਹੁਣ ਇਹ ਦੇਖਣਾ ਹੋਵੇਗਾ ਕਿ ਸਾਡੇ ਪੰਜਾਬੀ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਵਾਕਿਆ ਹੀ Rajvir Jawanda ਦੀ ਥਾਂ ਹੈ ਜਾਂ ਸਿਰਫ ਅਸੀਂ ਸੋਸ਼ਲ ਮੀਡੀਆ ਉੱਤੇ ਪੋਸਟਾਂ ਪਾ ਕੇ ਆਰ ਆਈ ਪੀ ਲਿਖਣ ਜੋਗੇ ਹਾਂ। ਧੰਨਵਾਦ।